ਇਸ ਕੇਸ ਦੇ ਵਿੱਚ ਮੇਰੇ ਨਾਲ ਪ੍ਰੀਤਿੰਦਰਪਾਲ ਸਿੰਘ ਨੇ, ਇਹ ਵੀ ਸਪੈਸ਼ਲ ਪੀਪੀ ਨੇ ਇਸ ਕੇਸ ਦੇ ਵਿੱਚ। ਅੱਜ ਜਿਹੜੀ ਐਫਆਈਆਰ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਇੱਕ ਐਫਆਈਆਰ ਲੌਜ ਹੋਈ ਸੀਗੀ।
ਉਹ ਯਾਰ, ਸੁਣ ਲੈਣ ਦਿਓ।
ਕੱਲ ਇੱਕ ਐਫਆਈਆਰ ਲੌਜ ਹੋਈ ਸੀ 25 ਜੂਨ 2025 ਨੂੰ ਵਿਜੀਲੈਂਸ ਡਿਪਾਰਟਮੈਂਟ ਵੱਲੋਂ, ਤੇ ਉਸ ਐਫਆਈਆਰ ਦੇ ਤੋਂ ਬਾਅਦ ਇਹਨਾਂ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਕੱਲ ਅਰੈਸਟ ਕੀਤਾ ਗਿਆ ਸੀਗਾ। 11:30 ਮਿੰਟ ਦੇ ਉੱਤੇ ਕੱਲ ਅਰੈਸਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਪ੍ਰੋਡਿਊਸ ਕੀਤਾ ਗਿਆ ਸੀਗਾ ਕੋਰਟ ਦੇ ਵਿੱਚ। ਤੇ ਡਿਊਰਿੰਗ ਕੋਰਟ ਹੀਅਰਿੰਗ ਇਹਦੇ ਵਿੱਚ ਕੋਰਟ ਦੇ ਵੱਲੋਂ ਪੁਲਿਸ ਰਿਮਾਂਡ ਮੰਗਿਆ ਗਿਆ ਸੀ, ਜਿਸ ਦੇ ਵਿੱਚ ਕੋਰਟ ਵੱਲੋਂ ਆਰਡਰ ਕੀਤਾ ਗਿਆ ਕਿ ਜਿਹੜੀ ਪੁਲਿਸ ਰਿਮਾਂਡ ਹੈ, 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ ਤੇ ਅਗਲੀ ਤਰੀਕ ਜਿਹੜੀ ਹੈ 2 ਜੁਲਾਈ ਹੈ, ਜਿਹਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਹੈ। ਥੋੜੇ ਜਿਹੇ ਜਿਹੜੇ ਤੱਥ ਨੇ ਇਸ ਕੇਸ ਦੇ ਰਿਲੇਟਡ ਜਿਹੜੇ ਸ਼ੇਅਰ ਕਰਨਾ ਚਾਹੂੰਗਾ। ਇਸ ਕੇਸ ਦੇ ਵਿੱਚ ਜਿਹੜਾ ਇਸ਼ੂ ਆਇਆ ਸੀ, ਜਿਹਦੇ ਵਿੱਚ ਐਫਆਈਆਰ ਹੋਈ ਸੀ, ਇੱਕ ਐਸਆਈਟੀ ਜਿਹੜੀ ਐਨਡੀਪੀਐਸ ਕੇਸ ਦੇ ਵਿੱਚ ਜਾਂਚ ਕਰ ਰਹੀ ਸੀ, ਉਹਦੇ ਵਿੱਚ ਉਸ ਐਫਆਈਆਰ ਦੇ ਦੌਰਾਨ ਐਸਆਈਟੀ ਵੱਲੋਂ ਇੱਕ ਰਿਪੋਰਟ ਆਂਦੀ ਹੈ ਕਿ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਉਹਦੇ ਦੌਰਾਨ ਕੁਝ ਇਹੋ ਜਿਹੇ ਅਨਡਿਸਕਲੋਜ਼ ਇਨਕਮ ਇਹੋ ਜਿਹੀ ਆਈਆਂ ਸੀ, ਜਿਹੜੇ ਪੈਸਿਆਂ ਦਾ ਹੇਰਫੇਰ ਸੀਗਾ 500, ਜਿਹੜਾ ਕਿ 540 ਕਰੋੜ ਰੁਪਏ ਦਾ ਸੀ। ਤੇ ਉਹਦੇ ਵਿੱਚ ਇੱਕ ਕੰਪਨੀ ਹੈ, ਐਸਆਈਐਲ ਕੰਪਨੀ ਹੈ, ਜਿਹਦੇ ਵਿੱਚ ਕਿ ਬਿਕਰਮ ਸਿੰਘ ਮਜੀਠੀਆ ਜਿਹੜੇ ਅਕਿਊਜ਼ ਨੇ, ਇਹ 2007 ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ। ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ, ਇਹਨਾਂ ਦੇ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰ ਹੋਲਡਰ ਨੇ, ਡਾਇਰੈਕਟਰ ਨੇ। ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੋਰਖਪੁਰ ਦੇ ਵਿੱਚ, ਯੂਪੀ ਦੇ ਵਿੱਚ। ਉਸ ਜਿਹੜੀ ਜਦੋਂ ਇਹ ਮਿਨਿਸਟਰ ਬਣ ਜਾਂਦੇ, ਐਮਐਲਏ ਬਣ ਜਾਂਦੇ ਨੇ ਮਾਰਚ 2007 ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਉਸ ਕੰਪਨੀ ਤੋਂ ਤਾਂ ਰਿਜ਼ਾਈਨ ਕਰ ਦਿੰਦੇ ਨੇ, ਬਟ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ ਉਸ ਦੇ ਵਿੱਚ ਡਾਇਰੈਕਟਰ ਰਹਿੰਦੇ ਨੇ, ਸ਼ੇਅਰ ਹੋਲਡਰ ਰਹਿੰਦੇ ਨੇ। ਖੁਦ ਉਸ ਕੰਪਨੀ ਦੇ ਵਿੱਚ 11% ਦੇ ਸਿੱਧੇ ਸ਼ੇਅਰ ਹੋਲਡਰ ਨੇ ਤੇ ਨਾਲ ਹੀ ਐਚਯੂਐਫ ਦੇ ਹਿਸਾਬ ਨਾਲ ਵੀ ਇਹ ਘੱਟੋ ਘੱਟ 20% ਦੇ ਸ਼ੇਅਰ ਹੋਲਡਰ ਨੇ ਉਸ ਕੰਪਨੀ 'ਚ। ਉਸ ਕੰਪਨੀ ਦੇ ਵਿੱਚ ਜਦੋਂ ਜਾਂਚ ਕੀਤੀ ਗਈ, ਇਹਨਾਂ ਦੇ ਕੈਸ਼ ਡਿਪੋਜ਼ਿਟ ਦੇ ਰਜਿਸਟਰ ਚੈੱਕ ਕਰੇ ਗਏ ਤੇ ਨਾਲ ਹੀ ਬੈਂਕ ਅਕਾਊਂਟ ਸਟੇਟਮੈਂਟ ਚੈੱਕ ਕਰੀ ਗਈਆਂ, ਤਾਂ ਉਹਨਾਂ ਦੇ ਵਿੱਚ ਜਿਹੜਾ ਡਿਫਰੈਂਸ ਆ 161 ਕਰੋੜ ਰੁਪਏ ਦਾ ਡਿਫਰੈਂਸ ਆਇਆ। ਜਿਵੇਂ ਕਿ 286 ਕਰੋੜ ਰੁਪਏ ਦੇ ਕੈਸ਼ ਡਿਪੋਜ਼ਿਟ ਹੋਏ ਨੇ ਬੈਂਕ ਦੇ ਵਿੱਚ ਤੇ ਉਸ ਤੋਂ ਇਲਾਵਾ ਜਿਹੜੇ ਖਾਤਿਆਂ ਦੇ ਵਿੱਚ ਆ ਰਹੇ ਨੇ ਉਹ 125 ਕਰੋੜ ਦੇ ਆਸ-ਪਾਸ ਹੀ। ਤਾਂ 161 ਕਰੋੜ ਦਾ ਜਿਹੜਾ ਇਸ਼ੂ ਹੈ, 161 ਕਰੋੜ ਰੁਪਏ ਦਾ ਅਨਐਕਸਪਲੇਨਡ ਇਨਕਮ ਜਿਹੜੀ ਹੈ ਇਹਨਾਂ ਨੇ ਕਿੱਥੇ ਦੱਸੀ ਨਹੀਂ। ਤਾਂ ਇੱਕ ਤਾਂ ਇਹ ਹੇਰਫੇਰ ਹੋਈ ਹੋਈ ਹੈ, ਕਿੱਥੋਂ ਦੀ ਆਏ ਨੇ ਉਹ ਪੈਸੇ, ਕਿੱਥੇ ਡਿਸਕਲੋਜ਼ ਨਹੀਂ, ਸਾਰੀ ਇਹਨਾਂ ਦੀ ਕਿਸੇ ਵੀ ਕੰਪਨੀ ਦੇ ਬਾਰੇ ਕਿੱਥੇ ਜ਼ਿਕਰ ਨਹੀਂ ਹੈ। ਸੈਕਿੰਡ ਜਿਹੜੀ ਹੈਗੀ ਹੈ, ਜਦੋਂ ਇਹਨਾਂ ਨੇ ਸੈਕਿੰਡ ਟਰਮ ਦੇ ਵਿੱਚ ਜਦੋਂ ਮਿਨਿਸਟਰ ਬਣਦੇ ਨੇ 2012, 13, 13, 14 ਦੇ ਵਿੱਚ, ਉਦੋਂ ਵੀ ਜਿਹੜੀ ਇਹਨਾਂ ਦੀ ਕੰਪਨੀ ਸੀਗੀ, ਸੇਮ ਇਹੀ ਕੰਪਨੀ, ਇਸੇ ਕੰਪਨੀ ਦੇ ਵਿੱਚ 13 ਜਿਹੜੇ ਕਲੈਕਸ਼ਨ ਸ਼ੋ ਹੁੰਦੀ ਹੈ ਕਿ ਕਿੰਨੇ ਪੈਸੇ ਇਕੱਠੇ ਹੋਏ ਨੇ, ਵੀ ਉਸ ਕੰਪਨੀ ਦੇ ਵਿੱਚ ਵੀ ਜੋ ਵੀ ਪੈਸੇ ਜਮ੍ਹਾਂ ਹੋਏ ਨੇ, ਚਾਹੇ ਕੈਸ਼ ਹੋਏ ਨੇ, ਚਾਹੇ ਬੈਂਕਾਂ ਦੇ ਜਮ੍ਹਾਂ ਹੋਏ ਨੇ, ਉਹ 1106 ਕਰੋੜ ਰੁਪਏ ਸ਼ੋਅ ਕੀਤੇ ਗਏ ਨੇ, ਜਦੋਂ ਕਿ ਜਦੋਂ ਬੈਂਕਾਂ ਨਾਲ ਮੈਚ ਕੀਤਾ ਗਿਆ ਤਾਂ ਉਹ 1342 ਕਰੋੜ ਰੁਪਏ ਨਿਕਲਿਆ।
ਤੇ ਇਹਦੇ ਵਿੱਚ ਵੀ 236 ਕਰੋੜ ਰੁਪਏ ਜਿਹੜੇ ਨੇ ਉਹਨਾਂ ਦੀ ਹੇਰਫੇਰ ਸੀਗੀ। 236 ਕਰੋੜ ਰੁਪਏ ਇਸ ਜਿਹੜੇ ਕੰਪਨੀ ਦੇ ਵਿੱਚ ਕਿੱਥੋਂ ਉਹ 236 ਕਰੋੜ ਆਏ? 161 ਪਹਿਲਾਂ ਹੋ ਗਏ, 236 ਕਰੋੜ ਹੁਣ ਹੋ ਗਏ। ਇਸ ਤੋਂ ਬਾਅਦ ਤੀਸਰੀ ਜਿਹੜੀ ਸੀਗੀ, ਜਿਹੜੀ ਇਹਨਾਂ ਦੀ ਫੋਰਨ ਤੋਂ ਟ੍ਰਾਂਜੈਕਸ਼ਨਸ ਜਿਹੜੀਆਂ ਆਈਆਂ ਨੇ, ਜਿਹੜੀ ਕਿ ਟੋਟਲ ਜਿਹੜੀ ਅਮਾਉਂਟ ਹੈਗੀ ਉਹਨਾਂ ਦੀ 141 ਕਰੋੜ ਦੇ ਆਸ-ਪਾਸ ਹੈ। ਉਹਨੂੰ ਵੀ ਪੂਰਾ ਐਕਸਪਲੇਨ ਕੀਤਾ ਗਿਆ ਕਿ ਕੰਪਨੀਆਂ ਨੇ ਸਾਈਪਰਸ, ਜਿਹੜਾ ਕਿ ਮੰਨਿਆ ਜਾਂਦਾ ਟੈਕਸ ਹੈਵਨ ਮੰਨਿਆ ਜਾਂਦਾ, ਟੈਕਸ ਹੈਵਨ ਪਲੱਸ ਜਿਹੜਾ ਵੀ ਹਵਾਲਾ ਦਾ ਪੈਸਾ ਕਿਸ ਤਰੀਕੇ ਨਾਲ ਘੁੰਮਣਾ, ਉਹ ਸਾਈਪਰਸ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਵੀ ਸਾਈਪਰਸ ਦੀ ਜਿਹੜੀ ਕੰਪਨੀਆਂ ਨੇ ਕਿ ਉੱਥੋਂ ਦੀ ਡੀਲਿੰਗ ਜਿਹੜੀ ਹੈ ਪ੍ਰੋਪਰ ਚੱਲਦੀ ਹੈ। ਉੱਥੋਂ ਇੱਕ ਕੰਪਨੀ ਹੈ, ਇਹਨਾਂ ਤੋਂ 35 ਕਰੋੜ ਦੇ ਸ਼ੇਅਰ ਪਰਚੇਜ਼ ਕਰਦੀ ਹੈ। ਉਹੀ ਕੰਪਨੀ ਕੁਝ ਸਾਲਾਂ ਬਾਅਦ ਜਦੋਂ ਇਹ ਮਿਨਿਸਟਰ ਹੁੰਦੇ ਨੇ, ਤਾਂ ਉਸ ਟਾਈਮ ਦੇ ਵਿੱਚ ਉਹ ਕੰਪਨੀ 35 ਕਰੋੜ ਦੇ ਸ਼ੇਅਰ ਜਿਹੜੇ ਨੇ 3.5 ਕਰੋੜ ਦੇ ਵਿੱਚ ਵੇਚ ਜਾਂਦੀ ਹੈ, ਜਦੋਂ ਕਿ ਉਹ ਕੰਪਨੀ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਤੇ ਜਿਹੜੀ SIL ਹੈ ਕੰਪਨੀ ਪ੍ਰੋਫਿਟ ਦੇ ਵਿੱਚ ਹੈ। ਡਿਸਪਾਈਟ ਉਹਦੇ ਉਹ ਕੰਪਨੀ ਜਿਹੜੀ ਹੈ 90% ਲਾਸ ਦੇ ਉੱਤੇ ਆਪਣੇ ਸ਼ੇਅਰ ਸੇਲ ਕਰਕੇ ਜਾਂਦੀ ਹੈ। ਇਸ ਤੋਂ ਇਲਾਵਾ ਉਹੀ ਕੰਪਨੀ ਜਿਹੜੀ ਹੈ ਇੱਕ Clear Water Capital Partners India Limited ਹੈ, ਇਹੀ ਸਰਾਇਆ ਇੰਡਸਟਰੀ ਨੂੰ 90 ਕਰੋੜ ਰੁਪਏ ਦਾ ਲੋਨ ਦਿੰਦੀ ਹੈ 2007, 8, 8, 9 ਦੇ ਵਿੱਚ, ਜਿਹਦਾ ਕਿ ਵਿਆਜ ਅਗਲੇ 7 ਸਾਲਾਂ ਦੇ ਵਿੱਚ ਅਰਾਊਂਡ 44 ਕਰੋੜ ਰੁਪਏ ਉਹਦਾ ਵਿਆਜ ਬਣਦਾ ਹੈ ਤੇ ਟੋਟਲ ਅਮਾਉਂਟ ਬਣ ਜਾਂਦੀ ਹੈ 134 ਕਰੋੜ ਦੇ ਆਸ-ਪਾਸ ਅਮਾਉਂਟ ਬਣਦੀ ਹੈ। ਤੇ ਉਹ ਕੰਪਨੀ ਸਰਾਇਆ ਇੰਡਸਟਰੀ, ਜਿਹੜੀ ਕਿ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਉਸ ਪੀਰੀਅਡ ਦੇ ਵਿੱਚ, ਉਹਨਾਂ ਨਾਲ ਸੈਟਲਮੈਂਟ ਦੇ ਵਿੱਚ 51 ਕਰੋੜ ਦੇ ਵਿੱਚ ਸੈਟਲ ਕਰ ਜਾਂਦੀ ਹੈ। ਲੋਨ ਦਿੱਤਾ ਹੋਇਆ ਟੋਟਲ 134 ਕਰੋੜ ਦਾ, ਕੰਪਨੀ ਪ੍ਰੋਫਿਟ ਦੇ ਵਿੱਚ ਹੈ ਤੇ ਸੈਟਲਮੈਂਟ ਕਰ ਜਾਂਦੀ ਹੈ 51 ਕਰੋੜ ਦੇ ਵਿੱਚ। ਤਾਂ ਅਰਾਊਂਡ ਇੱਥੇ 80 ਕਰੋੜ ਤੋਂ ਉੱਤੇ ਦਾ ਜਿਹੜਾ ਹੇਰਫੇਰ ਹੈ, ਉਹ ਇੱਥੋਂ ਦੀ ਪ੍ਰੂਵ ਹੁੰਦਾ। ਇਸ ਤੋਂ ਇਲਾਵਾ ਐਵੇਂ ਬਾਹਰ ਤੋਂ ਜਿਹੜੀ ਕੰਪਨੀਆਂ ਨੇ, ਇੱਕ ਹੋਰ ਕੰਪਨੀ ਸੀਗੀ ਜ਼ੈਂਟੋਲਰ ਹੋਲਡਿੰਗ ਲਿਮਟਿਡ ਹੈ, ਸਾਈਪਰਸ ਦੀ ਹੀ ਕੰਪਨੀ ਹੈ ਜਿਹੜੀ ਬਾਅਦ ਵਿੱਚ ਸਿੰਡੀਕੇਟਮ ਬਣ ਜਾਂਦੀ ਹੈ। ਉਸ ਕੰਪਨੀ ਦੇ ਵਿੱਚ ਵੀ ਉਹ ਕੰਪਨੀ ਜਿਹੜੀ ਹੈ ਇਹਨਾਂ ਦੀ ਕੰਪਨੀ ਨੂੰ 22.86 ਕਰੋੜ ਰੁਪਏ ਦਾ ਲੋਨ ਦਿੰਦੀ ਹੈ, ਜਿਹੜਾ ਕਿ ਕੁਝ ਟਾਈਮ ਬਾਅਦ ਉਹ ਆਪਣੇ ਸ਼ੇਅਰ ਵੇਚ ਜਾਂਦੀ ਹੈ 0 ਕਰੋੜ ਦੇ ਵਿੱਚ। ਮਤਲਬ ਫ੍ਰੀ ਦੇ ਵਿੱਚ ਉਹਨਾਂ ਨੂੰ ਸ਼ੇਅਰ ਦੇ ਜਾਂਦੀ ਹੈ। 22.86 ਕਰੋੜ ਦੇ ਜਿਹੜੇ ਸ਼ੇਅਰ ਨੇ ਉਹ ਫ੍ਰੀ ਦੇ ਵਿੱਚ ਦੇ ਜਾਂਦੀ ਹੈ। ਇਹਦਾ ਕੋਈ ਰੀਜ਼ਨ ਨਹੀਂ ਵੀ ਕਿਉਂ ਉਹ ਕੰਪਨੀ ਦੇਗੀ, ਕਿਉਂਕਿ ਉਹ ਸਾਈਪਰਸ ਦੀ ਕੰਪਨੀਆਂ ਨੇ। ਸਾਈਪਰਸ ਦੇ ਵਿੱਚ ਜਿਹੜਾ ਦੇਖਿਆ ਵੀ ਆ ਸਾਰੇ ਪੈਸੇ ਹੇਰਫੇਰੀ ਹੁੰਦੇ ਨੇ। ਉਹ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਸਿੰਗਾਪੁਰ ਦੀ, ਉਹ ਵੀ 4.25 ਕਰੋੜ ਦੇ ਆਸ-ਪਾਸ ਇਹਨਾਂ ਨੂੰ ਲੋਨ ਦਿੰਦੀ ਹੈ, ਬਟ ਅੱਜ ਤੱਕ ਉਹ ਕਦੇ ਵਾਪਸ ਲੋਨ ਹੋਇਆ ਨਹੀਂ। ਕਿਉਂ ਕਿਉਂ ਲੋਨ ਦਿੱਤਾ ਹੈ, ਕਿਸ ਪਰਪਸ ਲਈ ਦਿੱਤਾ ਹੈ, ਕਿਉਂ ਨਹੀਂ ਵਾਪਸ ਦਿੱਤਾ, ਇਹਦਾ ਕੋਈ ਰੀਜ਼ਨ ਨਹੀਂ ਆਇਆ। ਫਿਰ ਇਹ ਤੋਂ ਇਲਾਵਾ ਜਿਹੜੇ ਇਹਨਾਂ ਦੇ ਐਸੈਟਸ ਨੇ, ਜਦੋਂ ਇਹਨਾਂ ਦੇ ਐਸੈਟਸ ਵਗੈਰਾ ਚੈੱਕ ਕਰੇ ਗਏ ਕਿ ਇਹਨਾਂ ਦੀ ਇਨਕਮ ਟੈਕਸ ਰਿਟਰਨ ਤੋਂ, ਇਹਨਾਂ ਦੇ ਇਲੈਕਸ਼ਨ ਐਫੀਡੇਵਿਟਸ ਤੋਂ, ਜਿਹੜੇ ਕਿ ਜਦੋਂ ਤੋਂ ਇਹ 2007 ਤੋਂ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਤੱਕ ਦੇ ਜਿਹੜੇ ਇਹਨਾਂ ਦੇ ਐਫੀਡੇਵਿਟਸ ਦੇਖੇ ਗਏ ਤੇ ਨਾਲ ਇਹਨਾਂ ਦੇ ਤੇ ਨਾਲ ਇਹਨਾਂ ਦੀ ਵਾਈਫ ਦੇ, ਤਾਂ ਉਹਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਇਨਕਮ ਬਣਦੀ ਸੀ, ਉਹ ਬਣਦੀ ਸੀ 81 ਲੱਖ ਰੁਪਏ ਦੇ ਆਸ-ਪਾਸ ਜਿਹੜੀ ਟੋਟਲ ਇਨਕਮ ਬਣਦੀ ਸੀਗੀ। ਤੇ ਜਿਹੜੇ ਇਹਨਾਂ ਦੇ ਖਰਚੇ ਨੇ ਜਿਹੜੇ ਉਹ ਸਾਰੇ ਐਜ਼ ਪਰ ਕ੍ਰਾਈਟੇਰੀਆ ਪਲੱਸ ਸਾਰਾ ਜੋ ਵੀ ਇਹਨਾਂ ਦੇ ਖਰਚੇ ਸਟੇਟਮੈਂਟਾਂ ਤੋਂ ਆਏ ਨੇ, ਸਭ ਕੁਝ ਉਹ ਕੰਸੀਡਰ ਕਰਕੇ 18 ਲੱਖ ਦੇ ਖਰਚੇ ਸੀ, ਤਾਂ ਇਹਨਾਂ ਦੀ ਜਿਹੜੀ ਐਸੈਟ ਬਚਦੇ ਨੇ ਉਹ ਅਰਾਊਂਡ ਬਚਦੇ ਨੇ 62 63 ਲੱਖ ਰੁਪਏ ਦੇ।
ਜਦੋਂ ਜਾਂਚ ਕੀਤੀ ਗਈ ਤਾਂ ਇਹ ਜਿਹੜੇ ਐਸੈਟਸ ਨੇ, ਜਦੋਂ ਇਹਨਾਂ ਦੇ ਐਕਚੁਅਲ ਐਸੈਟਸ ਨੇ, ਉਹ 1 ਕਰੋੜ 10 ਲੱਖ ਦੇ ਐਸੈਟਸ ਪਾਏ ਜਾਂਦੇ ਨੇ। ਤਾਂ 47 ਲੱਖ ਰੁਪਏ ਇੱਥੇ ਇੱਕ ਹੇਰਫੇਰ ਹੈ, ਜਿਹੜਾ ਕਿ ਹਜੇ ਤੱਕ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ। ਇੱਕ ਹੋਰ ਬੜੀ ਸ਼ੌਕਿੰਗ ਚੀਜ਼ ਹੈ, 2011-12 ਦੇ ਵਿੱਚ ਜਿਹੜੀ ਇਹਨਾਂ ਦੀ ਵਾਈਫ ਹੈ ਗਨੀਵ ਕੌਰ ਮਜੀਠੀਆ, ਐਮਐਲਏ ਜਿਹੜੇ ਨੇ, ਉਹ ਇੱਕ ਉਹਨਾਂ ਦੇ ਰਿਟਰਨ ਵਗੈਰਾ ਦੇ ਵਿੱਚ ਕੋਈ ਵੀ ਕੰਪਨੀ ਵਗੈਰਾ ਜਾਂ ਕੋਈ ਵੀ ਬਿਜ਼ਨਸ ਨਹੀਂ ਚੱਲ ਰਿਹਾ ਹੁੰਦਾ, ਸਿਰਫ ਐਗਰੀਕਲਚਰ ਤੋਂ ਇਨਕਮ ਆਉਂਦੀ ਹੈ। 2012-13 ਫਾਈਨੈਂਸ਼ੀਅਲ ਈਅਰ ਦੇ ਵਿੱਚ ਉਹ ਇੱਕ ਕੋਈ ਨਾਮ ਨਹੀਂ ਹੁੰਦਾ, ਮੈਂਸ਼ਨ ਨਹੀਂ ਕੀਤਾ ਹੋਇਆ ਆਈਟੀਆਰ ਦੇ ਵਿੱਚ, ਇੱਕ ਬਿਜ਼ਨਸ ਸਟਾਰਟ ਕਰਦੇ ਨੇ ਜਿਹਦੇ ਵਿੱਚ ਉਹਦੀ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ 1 ਕਰੋੜ 57 ਲੱਖ ਰੁਪਏ ਜਿਹੜੀ ਹੈ ਪ੍ਰੋਪਰਾਈਟਰ ਕੈਪੀਟਲ ਸ਼ੋਅ ਕਰਦੇ ਨੇ, ਜਿਹਦੇ ਵਿੱਚੋਂ 56 ਲੱਖ ਦੇ ਆਸ-ਪਾਸ ਪ੍ਰੋਫਿਟ ਹੁੰਦਾ ਹੈ। ਜਿਹੜਾ 1 ਕਰੋੜ ਰੁਪਏ ਹੈ, ਜਿਹੜਾ ਰਿਮੇਨਿੰਗ ਬਚਦਾ ਹੈ, ਉਹ ਕਿੱਥੋਂ ਆਇਆ, ਕਿੱਥੇ ਗਿਆ? ਕਿਉਂਕਿ ਅਗਲੇ ਸਾਲ ਉਹੀ ਜੀ ਕੋਈ ਕੰਪਨੀ ਐਗਜ਼ਿਸਟ ਹੀ ਨਹੀਂ ਕਰਦੀ ਸੀ। ਤਾਂ ਇਸ ਤਰੀਕੇ ਨਾਲ ਟੋਟਲ ਜਿਹੜਾ ਇਹ ਬਣਦਾ ਹੈ, ਇਹ ਸਾਰਾ ਜਿਹੜਾ ਜਦੋਂ ਟੋਟਲ ਕਰਦੇ ਆ ਤਾਂ ਅਰਾਊਂਡ 540 ਕਰੋੜ ਰੁਪਏ ਜਿਹੜੇ ਬਣਦੇ ਨੇ। ਇਹ ਇਨਕਮ ਜਿਹੜੀ ਹੈ, ਜਿਹੜੇ ਅਨਡਿਸਕਲੋਜ਼ ਜਿਹੜੇ ਇਹਨਾਂ ਦੇ ਪੈਸੇ ਵਗੈਰਾ ਕਿੱਥੋਂ ਆਏ ਨੇ, ਕਿਵੇਂ ਗਏ ਨੇ, ਕਿੱਥੇ ਆ, ਉਹ ਸਾਰੇ ਹਜੇ ਤੱਕ ਇਹਨਾਂ ਨੇ ਕੁਝ ਦੱਸੇ ਨਹੀਂ ਹੈਗੇ। ਤੇ ਦੂਸਰੀ ਗੱਲ, ਕੋਰਟ ਦੇ ਵਿੱਚ ਅੱਜ ਜਦੋਂ ਰਿਮਾਂਡ ਮੰਗਿਆ ਗਿਆ ਤਾਂ ਇਹਨਾਂ ਨੇ ਕਾਫੀ ਇਹਨਾਂ ਨੂੰ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਕੋਰਟ ਨੇ ਫਿਰ ਵੀ 7 ਦਿਨ ਦਾ ਰਿਮਾਂਡ ਦਿੱਤਾ, 2 ਜੁਲਾਈ ਨੂੰ ਪੇਸ਼ ਕਰਨਾ ਹੈ। ਤੇ ਇੱਕ ਹੋਰ ਚੀਜ਼, ਕੋਰਟ ਦੇ ਵਿੱਚ ਇੱਕ ਹੋਰ ਬੜਾ ਧਿਆਨ ਦਿੱਤਾ ਗਿਆ, ਜਿਹੜਾ ਇਹ ਇੱਕ ਇਨਫਲੂਐਂਸ ਜਿਹੜਾ ਕਰਦੇ ਆ, ਥ੍ਰੈਟ ਕਰਦੇ ਨੇ। ਕੱਲ ਸਾਰਿਆਂ ਨੇ ਦੇਖਿਆ ਜਿਸ ਟਾਈਮ ਦੇ ਉੱਤੇ ਜਦੋਂ ਵਿਜੀਲੈਂਸ ਦੀ ਟੀਮ, ਇਨਵੈਸਟੀਗੇਟਿੰਗ ਟੀਮ ਜਦੋਂ ਇਹਨਾਂ ਦੇ ਘਰ ਜਾਂਦੀ ਹੈ ਤਾਂ ਕਿਸ ਤਰੀਕੇ ਨਾਲ ਉਹ ਥ੍ਰੈਟ ਕਰਦੇ ਨੇ। ਜਿਹੜੀ ਇਨਵੈਸਟੀਗੇਟਿੰਗ ਟੀਮ ਨੂੰ, ਡੀਐਸਪੀ ਜਿਹੜੇ ਸੀਗੇ ਉੱਥੇ ਗਏ ਹੋਏ ਸੀ, ਉਹਨਾਂ ਨੂੰ ਕਿਵੇਂ ਥ੍ਰੈਟ ਕਰਦੇ ਨੇ ਤੇ ਸਾਰੇ ਰਸਤੇ ਵੀ ਆਂਦੇ ਹੋਏ ਵੀ ਇਹਨਾਂ ਨੂੰ ਥ੍ਰੈਟ ਕਰਦੇ ਆਏ ਨੇ ਕਿ ਕਿਸ ਤਰੀਕੇ ਵੀ ਤੁਹਾਡਾ ਹਜੇ ਇਹ 1.5 ਸਾਲ ਪਿਆ, 1.5 ਸਾਲ ਬਾਅਦ ਤੁਹਾਡੀ ਫੈਮਿਲੀ ਨੂੰ ਦੇਖ ਲਾਂਗੇ, ਤੁਹਾਡੀ ਨੌਕਰੀ ਦੇਖ ਲਾਂਗੇ, ਇਹ ਸਭ ਕੁਝ। ਆਨਰੇਬਲ ਸੀਐਮ Punjab ਨੇ ਉਹਨਾਂ ਨੂੰ ਓਪਨਲੀ ਥ੍ਰੈਟ ਦੇ ਰਹੇ ਨੇ। ਤੇ ਇਹ ਸਾਰਾ ਕੁਝ ਜਿਹੜਾ ਕੋਰਟ ਦੇ ਧਿਆਨ ਦੇ ਵਿੱਚ ਲਿਆਇਆ ਗਿਆ ਤੇ ਉਸ ਤੋਂ ਬਾਅਦ ਹੀ ਕੋਰਟ ਨੇ ਜਿਹੜਾ ਇਹਨਾਂ ਨੂੰ 7 ਦਿਨ ਦਾ ਰਿਮਾਂਡ ਦਿੱਤਾ ਗਿਆ ਤੇ 2 ਜੁਲਾਈ ਜਿਹੜੀ ਹੈ ਇਹਦੇ ਵਿੱਚ ਅਗਲੀ ਤਰੀਕ ਹੈ।
ਸੋਫਾ ਸਾਹਿਬ, ਇਹ ਦੱਸੋ ਵੀ ਜਿਹੜਾ ਇੱਕ ਮਿੰਟ, ਜਿਹੜਾ ਇਹ ਪਰਚਾ ਦਰਜ ਹੋਇਆ ਹੈਗਾ, ਇਹ ਐਨਡੀਪੀਐਸ ਦਾ ਪਰਚਾ ਹੈਗਾ ਜਾਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਹੈ?
ਮੰਗਿਆ ਕਿੰਨਾ ਸੀ ਜੀ? ਰਿਮਾਂਡ ਮਿਲਿਆ ਕਿੰਨਾ? ਮੰਗਿਆ ਕਿੰਨਾ ਸੀ?
ਸਰ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਪਰਚਾ ਕੀਤਾ ਗਿਆ, ਪੀਸੀ ਐਕਟ ਦੇ ਅੰਦਰ ਕੀਤਾ ਗਿਆ, ਸੈਕਸ਼ਨ 13(1)(b) ਤੇ 13(2) ਦੇ ਅੰਡਰ ਪਰਚਾ ਕੀਤਾ ਗਿਆ।
ਡਰੱਗ ਮਨੀ ਹੈ ਇਹ ਸਾਰਾ?
ਰਿਮਾਂਡ ਮੰਗਿਆ ਕਿੰਨਾ ਗਿਆ ਸੀ ਜੀ? ਰਿਮਾਂਡ ਮੰਗਿਆ ਕਿੰਨਾ ਸੀ, ਮਿਲਿਆ ਕਿੰਨਾ?
ਸਰ, 12 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ 7 ਦਿਨ ਦਾ ਰਿਮਾਂਡ ਹਜੇ ਦਿੱਤਾ ਗਿਆ। ਤੇ ਜਿਹੜੇ ਇਹ ਡਰੱਗ ਮਨੀ, ਇਲਿਸਿਟ ਮਨੀ ਜਿਹੜੀ ਹੈ, ਉਹਦੇ ਟ੍ਰਾਂਜੈਕਸ਼ਨ ਵਿੱਚ
ਇਹ ਸਾਰੀ ਚਰਚਾ ਚੱਲ ਰਹੀ ਹੈਗੀ ਆ, ਇਹ ਸਾਰੀ ਚਰਚਾ ਚੱਲ ਰਹੀ ਹੈ ਵੀ ਇਹ ਡਰੱਗ ਮਨੀ ਹੈ।
ਨਹੀਂ, ਡਰੱਗ ਲਾਂਡਰਿੰਗ ਦਾ ਮਸਲਾ।
ਸਰ, ਇਹ ਇਲਿਸਿਟ ਮਨੀ ਹੈਗੀ ਹੈ, ਟ੍ਰਾਂਜੈਕਸ਼ਨਸ ਹੈਗੀਆਂ ਨੇ, ਬਹੁਤ ਸਾਰੀਆਂ ਆਈਆਂ ਨੇ। ਹਜੇ ਜਾਂਚ ਦਾ ਹੈਗਾ, ਜਾਂਚ ਦੇ ਵਿੱਚ ਹਜੇ ਤਾਂ ਹੀ ਸਾਨੂੰ ਜਿਹੜਾ ਪੁਲਿਸ ਰਿਮਾਂਡ ਲਿੱਤਾ 7 ਦਿਨ ਦਾ, ਉਹਦੇ ਵਿੱਚ ਅੱਗੇ ਆਏਗਾ ਵੀ ਆਹ ਜਿਹੜੀ ਟ੍ਰਾਂਜੈਕਸ਼ਨਸ ਨੇ, ਕੰਪਨੀ ਸਰਾਏ ਇੰਡਸਟਰੀਜ਼, ਇਹ ਸਾਰੀਆਂ ਕਿੱਥੋਂ ਦੀ ਆ ਰਹੀਆਂ ਨੇ, ਕਿਵੇਂ ਇਹਨਾਂ ਦਾ ਹੇਰ, ਕਿਵੇਂ ਪੈਸੇ ਲੈ ਰਹੇ ਨੇ। ਦੂਸਰੀ ਚੀਜ਼, ਆਹ ਕੰਪਨੀ ਜਿਹੜੀ ਹੈ, 20/12/2021 ਨੂੰ ਬਿਕਰਮ ਸਿੰਘ ਮਜੀਠੀਆ ਉੱਤੇ ਐਨਡੀਪੀਐਸ ਦਾ ਪਰਚਾ ਹੁੰਦਾ। ਉਸ ਤੋਂ ਬਾਅਦ 2022 ਦੇ ਵਿੱਚ ਜਦੋਂ ਇਹ ਅਰੈਸਟ ਹੋ ਜਾਂਦੇ ਨੇ, ਉਸ ਤੋਂ ਬਾਅਦ ਜਿਹੜਾ ਇਹ ਜਿਹੜੀ ਕੰਪਨੀ ਹੈ, ਇਹ ਲਿਕੁਇਡੇਸ਼ਨ ਦੇ ਵਿੱਚ ਚਲੀ ਜਾਂਦੀ ਹੈ। ਜਿਹੜੀ ਕੰਪਨੀ ਇੰਨੇ ਸਾਲਾਂ ਤੋਂ ਪ੍ਰੋਫਿਟ ਦੇ ਵਿੱਚ ਜਾ ਰਹੀ ਸੀ, ਤਾਂ ਇਹ ਕੰਪਨੀ ਲਿਕੁਇਡੇਸ਼ਨ ਚਲੀ ਜਾਂਦੀ ਹੈ, ਸੋ that ਸਾਰਾ ਜਿਹੜਾ ਇਹਦਾ ਰਿਕਾਰਡ ਸੀ, ਇਹਨੂੰ ਜਿਹੜਾ ਲਿਕੁਇਡੇਟਰ ਦੇ ਕੋਲ ਭੇਜ ਦਿੱਤਾ ਜਾਵੇ ਤੇ ਉਹਦੇ ਵਿੱਚ ਫਿਰ ਸਾਰੀ ਹੇਰ ਫੇਰ ਜਿਹੜੀ ਹੈ ਜਿਸ ਤਰੀਕੇ ਨਾਲ ਵੀ ਕਰਨੀ ਹੈ, ਵੀ ਸਾਰਾ ਰਿਕਾਰਡ ਹੀ ਗਾਇਬ ਕਰ ਦਿੱਤਾ ਜਾਵੇ ਤਾਂ ਕਿ ਇੱਥੇ ਮਿਲੇ ਨਾ। ਤਾਂ ਇੱਥੇ ਕਾਫੀ ਚੀਜ਼ਾਂ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ
ਕੋਈ ਸੁਪਰੀਮ ਕੋਰਟ ਦੇ ਵਿੱਚ ਵੀ ਕਹਿ ਰਹੇ ਸੀਗੇ ਵੀ ਚੈਲੰਜ ਕੀਤਾ ਹੋਇਆ ਸੀਗਾ, ਆਰਡਰ ਸੀਗਾ ਸੁਪਰੀਮ ਕੋਰਟ ਨੇ ਲਾਗੂ ਨਹੀਂ ਕੀਤਾ ਹੈਗਾ, ਇਹੀ ਸਟੇਟਮੈਂਟ ਸੀਗੀ।
ਨਹੀਂ, ਸੁਪਰੀਮ ਕੋਰਟ ਦੇ ਵਿੱਚ ਜਿਹੜੀ ਦੇਖੋ, ਨਹੀਂ ਸਰ, ਸੁਪਰੀਮ ਕੋਰਟ ਦੇ ਵਿੱਚ ਜਿਹੜੀ FIR ਸੀਗੀ, ਉਹ NDPS act ਦੇ ਅੰਡਰ ਸੀ। ਸੁਪਰੀਮ ਕੋਰਟ ਦੇ ਵਿੱਚ ਜਿਹੜਾ ਜਦੋਂ ਜਿਸ ਟਾਈਮ ਦੇ ਉੱਤੇ ਸਾਰਾ ਰਿਕਾਰਡ ਜਿਹੜਾ ਸੀ, ਇਹ ਸਾਰਾ ਰਿਕਾਰਡ ਨਹੀਂ ਸੀਗਾ, ਕੁਛ ਇਹਦੇ ਵਿੱਚੋਂ ਰਿਕਾਰਡ ਸੁਪਰੀਮ ਕੋਰਟ 'ਚ ਆਇਆ ਸੀ। ਬਟ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ, ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਸੁਪਰੀਮ ਕੋਰਟ ਨੇ ਕਲੀਅਰਲੀ ਮੈਂਸ਼ਨ ਕੀਤਾ ਹੈ ਕਿ ਕਿਉਂਕਿ ਇਹਨਾਂ ਦੀ ਜਿਹੜੀ ਬੇਲ ਸੀਗੀ, ਉਹ 10/8/2022 ਨੂੰ ਬੇਲ ਹੋਈ ਹੋਈ ਹੈ ਤੇ ਹੁਣ 2.5 ਸਾਲ ਦਾ ਸਮਾਂ ਜਿਹੜਾ ਨਿਕਲ ਚੁੱਕਾ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਜਿਵੇਂ ਕਿ ਉਹ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਹੀ ਇਹਨਾਂ ਨੇ ਇਨਵੈਸਟੀਗੇਸ਼ਨ ਜੁਆਇਨ ਕਰਨ ਵੀ ਆਏ ਸੀ, ਤਾਂ ਇਸ ਕਰਕੇ ਕੋਰਟ ਨੇ ਕਿਹਾ ਸੀਗਾ, ਸੁਪਰੀਮ ਕੋਰਟ ਨੇ, ਕਿ ਇਸ ਸਟੇਜ ਦੇ ਉੱਤੇ ਹਜੇ ਕੈਂਸਲੇਸ਼ਨ ਨਹੀਂ ਬਣਦੀ।
ਫਿਗਰ ਇਹ ਸੀ
ਤੇ ਉਹੀ ਇੱਕ ਆਰਡਰ ਜਿਹੜਾ ਪਾਸ ਹੋਇਆ ਸੀ, ਉਹਦੇ ਵਿੱਚ ਇਸ ਚੀਜ਼ ਦੇ ਬਾਰੇ ਕੋਰਟ ਨੇ ਕਿੱਥੇ ਕੋਈ ਇਸ਼ੂ ਨਹੀਂ, ਕੋਈ ਇਹਦੇ ਤੇ ਕੰਸੀਡਰ ਨਹੀਂ ਕੀਤਾ ਤੇ ਇਹ ਸਾਰਾ ਜਿਹੜਾ ਇਸ਼ੂਜ਼ ਹੈ।
ਪੈਸੇ ਬਾਰੇ ਕੋਈ ਨਹੀਂ ਸੀਗਾ। ਚਲੋ, thank you.
Time period ਹੈ ਜਿਹੜਾ ਜੀ, ਅਕਾਲੀ ਦਲ ਦੀ ਸਰਕਾਰ ਦੇ ਟਾਈਮ ਦਾ ਜਾਂ 2007 ਤੋਂ 9 ਦਾ ਕਹਿ ਰਹੇ ਜਾਂ ਟਾਈਮ ਪੀਰੀਅਡ ਉਸ ਤੋਂ ਬਾਅਦ ਦਾ ਵੀ ਹੈ ਜੀ?
ਸਰ 2007 ਤੋਂ ਲੈ ਕੇ 2014 ਤੱਕ ਸਾਰੇ ਉਹ ਪੀਰੀਅਡਸ ਹੈਗੇ ਨੇ। 2007 ਤੋਂ ਜਿਹੜੀ 9 ਦੇ ਵਿੱਚ ਜਦੋਂ ਪਹਿਲਾਂ ਇਹ ਮਿਨਿਸਟਰ ਰਹੇ ਨੇ, ਉਦੋਂ ਦੀ ਟ੍ਰਾਂਜੈਕਸ਼ਨਸ ਨੇ 161 ਕਰੋੜ ਵਾਲੀਆਂ। ਜਿਹੜੀ ਅਸੀਂ ਦੂਸਰੀ ਟ੍ਰਾਂਜੈਕਸ਼ਨ 236 ਕਰੋੜ ਵਾਲੀਆਂ ਸੀ, ਉਹ 2012 ਦੇ ਵਿੱਚ ਜਦੋਂ ਦੁਬਾਰਾ ਮਿਨਿਸਟਰ ਬਣਦੇ ਨੇ ਉਸ ਟਾਈਮ ਦੀਆਂ ਨੇ ਤੇ ਬਾਕੀ ਸਾਰੀ ਟ੍ਰਾਂਜੈਕਸ਼ਨਾਂ ਜੀ ਇਸ ਸਾਰੇ ਪੀਰੀਅਡ ਦੀਆਂ ਨੇ।
ਚੱਲ ਵਿਕਰਮ।